ਬੜਾ ਅੱਜ ਜਿਹੜਾ ਸਮਾਂ ਆ ਉਹ ਇਹੋ ਜਿਹਾ ਕਿ ਸਪੀਚਲੈਸ ਬੰਦਾ ਹੁੰਦਾ। ਇਦਾਂ ਦੀ ਮੌਤ ਤੇ ਇਦਾਂ ਦੇ ਵਕਤ ਤੇ ਬੋਲਣਾ ਜਾਂ ਮਤਲਬ ਕੁਝ ਵੀ ਕਹਿਣਾ ਬੜਾ ਮੁਸ਼ਕਲ ਕੰਮ ਹੈ। ਪਰ ਇਹ ਹੈ ਵੀ ਪ੍ਰਮਾਤਮਾ ਨੂੰ ਜੋ ਮਨਜ਼ੂਰ ਹੁੰਦਾ ਉਹੀ ਹੋ ਜਾਂਦਾ ਹੈ। ਤੇ ਇਹ ਬਿਮਾਰੀ ਕਦੇ ਸੁਣਿਆ ਨਹੀਂ ਕਿ ਪ੍ਰਮਾਤਮਾ ਨੇ ਬੰਦੇ ਨੂੰ ਮਾਰਿਆ। ਹਮ ਹਮੇਸ਼ਾ ਰੀ- ਹੀਲੇ ਰਿਜ਼ਕ ਬਹਾਨੇ ਮੌਤ, ਮੌਤ ਦਾ ਬਹਾਨਾ ਬਣਦਾ ਆ। ਤੇ ਪਰ ਇਹੋ ਜਿਹੀ ਨੇਕ ਔਰਤ ਦੁਨੀਆ 'ਚ ਘੱਟ ਆਉਂਦੀਆਂ ਹੁੰਦੀਆਂ, ਤੇ ਜਿਨ੍ਹਾਂ ਵਿੱਚੋਂ ਰੇਸ਼ਮਾ ਹੰਸ ਭੈਣ ਜੀ ਸਾਡੇ ਇੱਕ ਸੀ। ਇੰਨਾ ਨੇਕ ਸੁਭਾਅ, ਇੰਨਾ ਵਧੀਆ ਸੁਭਾਅ ਕਿ ਜਿਹੜਾ ਅ, ਲਫ਼ਜ਼ਾਂ ਦੇ ਨਾਲ ਮੈਂ ਬਿਆਨ ਨਹੀਂ ਕਰ ਸਕਦਾ। ਤੇ ਪਰ ਹੁਣ ਇਹ ਹੈ ਕਿ ਪ੍ਰਮਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪ੍ਰਮਾਤਮਾ। ਸੋ ਇਹੀ ਅ, ਅੰਤਮ ਅਰਦਾਸ ਦੇ ਵਿੱਚ ਵੀ ਸਾਰਿਆਂ ਨੇ ਇਹੀ ਅਰਦਾਸ ਕੀਤੀ ਹੈ। ਬੜਾ ਅੱਜ ਜਿਹੜਾ ਸਮਾਂ ਆ ਉਹ ਇਹੋ ਜਿਹਾ ਕਿ ਸਪੀਚਲੈਸ ਬੰਦਾ ਹੁੰਦਾ। ਇਦਾਂ ਦੀ ਮੌਤ ਤੇ ਇਦਾਂ ਦੇ ਵਕਤ ਤੇ ਬੋਲਣਾ ਜਾਂ ਮਤਲਬ ਕੁਝ ਵੀ ਕਹਿਣਾ ਬੜਾ ਮੁਸ਼ਕਲ ਕੰਮ ਹੈ। ਪਰ ਇਹ ਹੈ ਵੀ ਪ੍ਰਮਾਤਮਾ ਨੂੰ ਜੋ ਮਨਜ਼ੂਰ ਹੁੰਦਾ ਉਹੀ ਹੋ ਜਾਂਦਾ ਹੈ। ਤੇ ਇਹ ਬਿਮਾਰੀ ਕਦੇ ਸੁਣਿਆ ਨਹੀਂ ਕਿ ਪ੍ਰਮਾਤਮਾ ਨੇ ਬੰਦੇ ਨੂੰ ਮਾਰਿਆ। ਹਮ ਹਮੇਸ਼ਾ ਰੀ- ਹੀਲੇ ਰਿਜ਼ਕ ਬਹਾਨੇ ਮੌਤ, ਮੌਤ ਦਾ ਬਹਾਨਾ ਬਣਦਾ ਆ। ਤੇ ਪਰ ਇਹੋ ਜਿਹੀ ਨੇਕ ਔਰਤ ਦੁਨੀਆ 'ਚ ਘੱਟ ਆਉਂਦੀਆਂ ਹੁੰਦੀਆਂ, ਤੇ ਜਿਨ੍ਹਾਂ ਵਿੱਚੋਂ ਰੇਸ਼ਮਾ ਹੰਸ ਭੈਣ ਜੀ ਸਾਡੇ ਇੱਕ ਸੀ। ਇੰਨਾ ਨੇਕ ਸੁਭਾਅ, ਇੰਨਾ ਵਧੀਆ ਸੁਭਾਅ ਕਿ ਜਿਹੜਾ ਅ, ਲਫ਼ਜ਼ਾਂ ਦੇ ਨਾਲ ਮੈਂ ਬਿਆਨ ਨਹੀਂ ਕਰ ਸਕਦਾ। ਤੇ ਪਰ ਹੁਣ ਇਹ ਹੈ ਕਿ ਪ੍ਰਮਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪ੍ਰਮਾਤਮਾ। ਸੋ ਇਹੀ ਅ, ਅੰਤਮ ਅਰਦਾਸ ਦੇ ਵਿੱਚ ਵੀ ਸਾਰਿਆਂ ਨੇ ਇਹੀ ਅਰਦਾਸ ਕੀਤੀ ਹੈ।